ہاں جی، ਤੇ ਕਿੱਦਾਂ ਹੋ ਸਾਰੇ, ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਅੱਜ ਆਪਾਂ ਗੱਲ ਕਰਾਂਗੇ ਇਹੋ ਜਿਹੇ ਕਬੱਡੀ ਕੱਪ ਦੀ, ਜਿੱਥੇ ਪਲੇਅਰਾਂ ਨੂੰ ਗੈਂਗਸਟਰਾਂ ਨੇ ਰੋਕ ਲਿਆ ਤੇ ਕਬੱਡੀ ਨਾ ਖੇਡਣ ਦਿੱਤੀ। ਜੀ ਹਾਂ ਦੋਸਤੋ, ਇਹ ਕਬੱਡੀ ਕੱਪ ਚੱਲ ਰਿਹਾ ਸੀ ਪੰਜਾਬ ਦੇ ਵਿੱਚ, اوتھੇ ਗੈਂਗਸਟਰਾਂ ਨੇ ਪਾਲੇ ਜਲਾਲਪੁਰੀਏ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਰੋਕ ਲਿਆ ਤੇ ਹਵਾਈ ਫਾਇਰਿੰਗ ਕੀਤੀ, ਜਿਹਦੇ ਕਾਰਨ Pala Jalalpuriya ਤੇ ਉਹਦੇ ਸਾਥੀ ਡਰ ਕੇ ਜਿਹੜਾ ਉਹ ਭੱਜ ਗਏ। ਜੀ ਹਾਂ ਦੋਸਤੋ, ਅੱਜ ਵੀ ਕਬੱਡੀ ਕੱਪਾਂ ਦੇ ਉੱਤੇ ਗੈਂਗਸਟਰਾਂ ਦਾ ਰਾਜ ਜਿਹੜਾ ਹੈ ਉਹ ਚੱਲ ਰਿਹਾ ਹੈ। ਇਸੇ ਕਰਕੇ ਵੱਡੇ ਵੱਡੇ ਪਲੇਅਰਾਂ ਨੂੰ ਜਿਹੜਾ ਉਹ ਮੌਤ ਦੇ ਘਾਟ ਵੀ ਉਤਾਰ ਦਿੱਤਾ ਗਿਆ ਹੈ, ਜਿਵੇਂ ਕਿ ਸੰਦੀਪ ਨੰਗਲ ਅੰਬੀਆਂ ਤੇ ਹੋਰ ਏਦਾਂ ਦੇ ਕਿੰਨੇ ਹੀ ਪਲੇਅਰ ਹੁੰਦੇ ਨੇ ਜਿਨ੍ਹਾਂ ਨੂੰ ਗੋਲੀਆਂ ਨਾਲ ਗਰਾਊਂਡਾਂ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ। ਸਾਡੀ ਹਕੂਮਤ ਅੱਗੇ ਇਹੀ ਬੇਨਤੀ ਹੈ ਕਿ ਇੱਥੇ ਪੰਜਾਬ ਪੁਲਿਸ ਦੀ ਜਿਹੜੀ ਹੈ ਉਹ ਡਿਊਟੀ ਜ਼ਿਆਦਾ ਲਾਈ ਕਰਨ, ਤਾਕਿ ਮਾਵਾਂ ਦੇ ਪੁੱਤਰ ਜਿਵੇਂ ਘਰੋਂ ਆਂਦੇ ਨੇ ਉਵੇਂ ਹੀ ਜਾਣ। ਜੀ ਹਾਂ ਦੋਸਤੋ, ਇਹ ਵੀਡੀਓ ਵੇਖੋ ਤੇ ਵੀਡੀਓ ਵੇਖ ਕੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thank you.
Hello, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ। ਕੁਝ ਸ਼ਰਾਰਤੀ ਬੰਦੇ ਆ ਜਿਹੜੇ ਆ ਬਾਹਰ ਸੁਰਖਪੁਰ ਦੀ ਟੀਮ ਨੂੰ ਫੇਰ ਘੇਰ ਕੇ ਖਲੋ ਗਏ ਆ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ। ਤੇ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਵੀ ਮੇਰੇ ਭਰਾ ਉੱਧਰ ਜਾਣ, ਉਹਨਾਂ ਨੂੰ ਸਾਰੀ ਟੀਮ ਨੂੰ, ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਬੰਦੇ ਘੇਰੇ ਉਹਨਾਂ ਨੇ ਬਾਹਰ। ਆਪਾਂ ਸਾਰੇ ਚੱਲ ਕੇ ਵੇਖੀਏ ਕਿੱਡੀ ਕੁ ਗੱਲ ਵਾ, ਜੇ ਇੱਕ ਪਾਸੇ ਸਾਰਾ ਪਿੰਡ ਵਾ, ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾ ਤੇ ਆ ਸਾਡੇ। ਪਾਲੇ ਜਲਾਲਪੁਰੀਏ ਨੂੰ ਭਜਾ ਤਾ ਵਾ, ਜਾਦੇ ਨੂੰ ਭਜਾ ਤਾ ਵਾ, ਸਾਰਾ ਮੈਚ ਸਾਡੇ ਜਿਹੜੇ ਆ ਖਰਾਬ ਕਰਕੇ ਸੁੱਟਤੇ ਆ।
ਦੋਸਤੋ, ਕੁਛ ਕੁ ਟੀਮਾਂ ਕਹਿੰਦੀਆਂ ਨੇ ਜਿਹੜੇ ਪਲੇਅਰ ਇਹਨਾਂ ਦੇ ਨਾਲ ਖੇਡਦੇ ਨੇ ਉਹੀ ਇਹੋ ਜਿਹੇ ਜਿਹੜੇ ਕੰਮ ਇਹ ਨੇ ਕਰਾਂਦੇ ਹੀ ਰਹਿੰਦੇ।